ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅਫਸਰ ਬੱਚੀ ਤੇ ਇੱਕ ਜਰਸੀ ਤਾਜੀ ਸੂਈ ਕੱਢਦੇ, ਦੋ ਦੂਜੇ। ਬੜਾ ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਬੋਲਿਓ ਬਾਈ ਜੀ ਆਪਣਾ,
ਸਤਿ ਸ਼੍ਰੀ ਅਕਾਲ ਜੀ। ਨਾਮ ਰਾਜਦੀਪ ਸਿੰਘ ਹੈ ਬਾਈ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ।
ਪਚਾਨਵੇਂ ਨੌ ਸੌ ਬਾਈ ਚੁਹੱਤਰ ਪੰਜ ਸੌ ਇਕਹੱਤਰ।
ਪਚਾਨਵੇਂ ਨੌ ਬਾਈ ਚੁਹੱਤਰ ਪੰਜ ਇਕਹੱਤਰ।
ਹਾਂਜੀ
ਪਹਿਲੇ ਨੰਬਰ ਤੇ ਆਪਾਂ ਦਿਖਾਉਂਦੇ ਹਾਂ ਜਰਸੀ ਵੈੜ ਤਾਜੀ ਸੂਈ ਵੀ ਹਨਾ।
ਹਾਂਜੀ।
ਕਦੋਂ ਸੂਈ ਹੈ ਇਹ?
ਇਹ ਬਾਈ ਅੱਜ ਤਰੀਕ ਹੈਗੀ ਆ ਅਠਾਈ, ਸਤਾਈ ਨੂੰ ਰਾਤ ਨੂੰ ਸੂਈ ਆ ਤੇ ਹਾਂ ਸਵੇਰੇ ਇਹਦੀ ਅੱਜ ਅਠਾਈ ਤਰੀਕ ਨੂੰ ਤਿੰਨ ਚਾਰ ਵਜੇ ਜੇਰ ਪਈ ਆ।
ਅਠਾਈ, ਕੱਲ ਰਾਤ ਸੂਈ ਆ। ਠੀਕ ਹੈ। ਬੱਚਾ ਕੀ ਦਿੱਤਾ?
ਬੱਛਾ ਦਿੱਤਾ ਜੀ ਇਹਨੇ,
ਬੱਚਾ ਵਾਲਾ ਪਿਓਰ ਆ ਹਨਾ।
ਬੱਛਾ ਇਹਦੇ ਦਾ ਜੀ ਐਸਨ ਦਾ ਲੱਗਿਆ ਵਾ ਸੀ ਸੀਮਨ।
ਠੀਕ ਹੈ।
ਹਾਂ ਪਿਓਰ।
ਤੇ ਕਿੰਨਾ ਕੁ ਦੁੱਧ ਚੋਇਆ ਸਵੇਰੇ ਆਪਾਂ ਇਹਦਾ?
ਸਵੇਰੋਂ ਜੀ ਤਿੰਨ ਕੁ ਤਿੰਨ ਚਾਰ ਕੁ ਕਿਲੋ ਬੋਲਾ ਚੋਇਆ ਉਹ ਬੱਚੇ ਨੂੰ ਪਿਆ ਕੇ, ਤੇ ਚਵਾਈ ਹੈਗੀ ਆ ਪੂਰੀ ਐਂਡ ਸਿਰਾ ਚਵਾਈ ਆ, ਕਿਉਂਕਿ ਥਾਣੀ ਦੱਸਦਾਗਾ
ਠੀਕ ਹੈ, ਜਾਇਜ਼ ਗੱਲ ਆ ਜਮਾ। ਹੁਣ ਸ਼ਾਮ ਦੀ ਚੋਈ ਆਪਾਂ ਹਜੇ ਕਰਨੀ ਆ,
ਕਰਨੀ ਹੈ ਜੀ। ਸ਼ਾਮ ਦਾ ਹੁਣ ਟਾਈਮ ਤੁਸੀਂ ਦੇਖ ਲਓ ਛੇ ਵੱਜ ਕੇ ਬਾਰਾਂ ਮਿੰਟ ਹੋ ਗਿਆ, ਤੇ ਜੇਰ ਦੀ ਆਪਣੀ ਪ੍ਰੋਪਰ ਫੁੱਲ ਗਾਰੰਟੀ ਆ।
ਛੇ ਵਜੇ ਗਏ। ਠੀਕ ਹੈ।
ਬਾਕੀ ਪੂਛ ਨਾਲ ਲਾਈ ਫਿਰਦੀ ਆ, ਤੁਸੀਂ ਦੇਖ ਹੀ ਲਓ
ਤੇ ਬਾਕੀ ਮੂੰਹ ਮੱਥਾ ਟੋਆ ਟਾ ਚੰਗਾ ਹਨਾ, ਤੇ ਧਾਰ ਚਵਾਈ ਇੱਕ ਨੰਬਰ ਆ ਜਮਾ।
ਵੀਰੇ। ਮੈਂ ਕਿਹਾ ਪੰਜਾਬ ਇੱਕ ਬੰਦਾ ਪੁੱਛਦੇ ਹੁੰਦੇ ਨਾ ਵੀ ਪੰਜਾਬ ਵਾਲੀ ਆ ਕਿ ਕਿਹੜੀ ਆ, ਹੁਣ ਪੁੱਛਣ ਦੀ ਲੋੜ ਨਹੀਂ ਹੈਗੀ ਵੀ ਇਹ ਕਿਹੜੀ ਆ, ਇਹ ਮਜੱਜ ਆਪ ਹੀ ਦੱਸਦੀ ਆ ਵੀ ਮੈਂ ਹਾਂ ਹੈਗੀ ਆ।
ਠੀਕ ਹੈ, ਠੀਕ ਹੈ। ਜਿਵੇਂ ਕਹਿੰਦੇ ਨਾਲ ਪੰਜਾਬੀ ਖੜਾ ਤੇਰੇ ਨਾਲ, ਉਹ ਤੇਰੇ ਤੇ ਇਹਦੇ 'ਚ ਫਰਕ ਹੈਗਾ ਹੀ ਆ।
ਹਾਂ ਨਾਲ ਇਹ ਬਿਹਾਰੀ ਖੜਾ, ਇਹ ਫਿਰ ਹੁਣ ਲੈ ਲੁੱਕ ਤੋਂ ਪਤਾ ਲੱਗਣਾ ਲੱਗਣਾ ਹਾਂ ਯਾਰ ਆਹ ਚੀਜ਼ ਹੈਗੀ ਆ, ਉਹਨੂੰ ਕਿਵੇਂ ਕਹਿ ਦਾਂਗੇ।
ਹੁਣ ਆਪਾਂ ਉਹਨੂੰ ਪੰਜਾਬੀ ਕਿਵੇਂ ਕਹਿੰਦੇ, ਨਹੀਂ ਕਹਿ ਸਕਦੇ। ਸੇ ਪੰਜਾਬ ਵਾਲੇ ਦੇਖਦੀ ਆਪਦੇ ਆਪ ਹੀ ਹਨਾ।
ਹਾਂ ਹੁਣ ਇਹਨੂੰ ਆਪਾਂ
ਤੇ ਰਾਜ ਦੀ ਫਿਰ ਇੱਕ ਹੀ ਹੈ ਜਰਸੀ ਆਪਣੇ ਕੋਲ, ਇਹ
ਜਰਸੀ ਬਾਈ ਤੈਨੂੰ ਪਤਾ ਰੀਜਨਲ ਪੰਜਾਬ ਵਾਲੀ ਕੋਈ ਕੋਈ ਆਉਂਦੀ ਆ ਯਾਰ ਬਾਈ, ਰੋਜ਼ ਤਾਂ ਆਉਂਦੀਆਂ ਨਹੀਂ ਹੈਗੀਆਂ, ਬਸ ਦੋ ਤਿੰਨ ਮਸਾਂ ਹੀ ਮਿਲਦੀਆਂ।
ਮਹੀਨੇ ਦੋ ਤਿੰਨ ਹੀ ਵਿਕਦੀ ਆ ਮੈਂ ਕਹਿੰਦਾ।
ਇਹ ਆਪਣੇ ਕੋਲੇ ਆਈ ਸੀਗੀ, ਥੋੜੀ ਜਿਹੀ ਗਾਰੰਟੀ ਵਾਲੀ ਸੀ, ਆਪਾਂ ਤਾਂ ਹੀ ਸਵਾਲੀ ਨਹੀਂ, ਗੱਭਣ ਵੀ ਵਿਕ ਜਾਂਦੀ।
ਠੀਕ ਹੈ। ਤੇ ਅੰਦਾਜ਼ਾ ਆਪਾਂ ਨੂੰ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਅੰਦਾਜ਼ਾ ਨੇ ਅਠਾਰਾਂ ਕਿਲੋ ਕੰਡੇ ਵਾਲਾ ਦੁੱਧ ਮਾਲਕਾਂ ਦੇ ਦਿੱਤਾ ਬਾਈ ਇਹਨੇ, ਗਾਰੰਟੀ ਵਾਲਾ।
ਠੀਕ ਹੈ,
ਇਸ ਵਾਰ ਬੰਦਾ ਚਾਹੀਦਾ ਦਾਮ ਵਾਲਾ ਲੈਣ ਵਾਲਾ, ਤੇਈ ਲੈ ਲੇ, ਚੌਵੀ ਲੈ ਲੇ, ਜਿੰਨਾ ਮਰਜ਼ੀ ਲੈ ਲੇ, ਪਲੱਸ ਪਲੱਸ ਬਾਈ।
ਵੀ ਵੀਹ ਤੋਂ ਪਾਰ ਵਾਲੀ ਹੈਗੀ ਆ। ਤੇ ਬਾਕੀ ਨਾੜਾਂ ਨੂੜਾ ਬਹੁਤ ਚੰਗੀਆਂ ਹਨਾ।
ਬਾਈ ਆਰਡਰ ਕੁਆਲਿਟੀ ਟੌਪ, ਪੂਰਾ ਫਿਕਸ ਆਰਡਰ ਲੱਗਿਆ ਹੋਇਆ, ਕੋਈ ਟੁੱਟਮਾ ਨਹੀਂ ਹੈਗਾ।
ਤੋਰੀ ਮਾੜਾ ਜਿਹਾ ਫਿਰ ਇਹਨੂੰ।
ਤੋਰ ਕੇ ਦਿਖਾ ਦਿੰਦੇ।
ਸੋ ਬੱਚਾ ਮੇਲ ਕਾਫਾ, ਜੇ ਇਹਦੇ ਪਿੱਛੇ ਬੱਚੀ ਹੁੰਦੀ ਤਾਂ ਕਿਆ ਬਾਤ ਹੈ, ਚਾਰ ਚਾਂਦੀ ਫਿਰ ਖਾਣੀ ਭਾਵੇਂ ਤੂੰ ਨਾ ਹੀ ਵੇਚਦਾ ਹਨਾ।
ਬੱਚੀ ਹੁੰਦੀ ਫਿਰ ਬਾਈ ਇਹ ਸਾਰੀਆਂ ਗੱਲਾਂ।
ਤੇ ਹਵਾਨਾ ਦੇਖੋ ਥੱਲੇ ਕਿਆ ਬਾਤ ਆ, ਭੂੰਗ ਵਾਲੀ ਟਰਾਲੀ ਹੋਈ ਥੱਲੇ ਜਮਾ, ਤੇ ਸਾਫ ਸੁਥਰੀ ਰਾਜੀ ਪਲੀ ਪੁਲੀ ਵੀ, ਤੇ ਕੰਧ ਜਿੱਡੀ ਆ ਬੈਠ ਜਮਾ ਦੇਖੋ।
ਆ ਜਾ ਪੁੱਤ।
ਤੇ ਸੈ ਸੂਈ ਦੇਖੋ, ਤੇ ਬਾਕੀ ਥਣਾ 'ਚ ਬਿੱਥੀ ਦੇਖੋ, ਅੱਗੇ ਪਿੱਛੇ ਦਾ ਹਵਾਨਾ ਜਮਾ। ਚੰਗੀ ਝੋਲੀ ਵਾਲੀ ਬੈੜ ਆ, ਸੂਈ ਸਵਾਈ ਆ, ਧਾਰ ਤੱਪਾ ਜੇਰ ਜੱਪਾ ਸਾਰਾ ਕੰਮ ਟੋਟਲੀ ਡਨ ਆ ਜਮਾ, ਨਿਪਰਾ ਫੰਡ ਆ ਜਮਾ। ਸੋ ਵੀਰੋ ਧਾਰਾ ਦੇਖ ਸਕਦੇ ਹੋ ਇਹਦੀਆਂ ਪੂਰੀਆਂ ਸਾਫ ਸੁਥਰਾ। ਬੱਚਾ ਲਾਤਾ ਹੁਣ ਆਪਾਂ, ਨਿਆਣਾ ਪਾ ਕੇ ਬਹਿ ਗਏ ਥੱਲੇ ਇਹਦੇ, ਤੇ ਮਗਰ ਥੱਲੇ ਮਾਰਦੀ ਧਾਰਾ ਸੰਭਾਲ ਕੇ ਮਾਰਦੀ।
ਸੋ ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ, ਲਾਠੀ ਚਾਰਜ ਨੂੰ ਪੈਂਦੀ ਆ। ਤੇ ਮੂਹਰਲਾ ਮਾੜੇ ਜਿਹੇ ਮੂਹਰਲਾ ਜਿਹਾ ਹੋਰ ਮਾਰ ਦੇ ਆ, ਵਰਦੀ ਆ ਪੂਰੀ ਹਨਾ ਜਮਾ।
ਚਵਾਈ ਦਾ ਸਿਰਾ ਹੀ ਆ ਬਾਈ। ਮੈਂ ਕਿਹਾ ਯਾਰ ਮੋਗਾ ਹੀ ਆ, ਦੋ ਦੀ ਮੋਟਰ ਵਾਲਾ ਕੰਮ ਆ, ਕੋਈ ਚੱਕਰ ਹੀ ਨਹੀਂ।
ਬਾ ਠੀਕ ਆ, ਓਕੇ ਆ ਜਮਾ ਕੰਮ।
ਦੋਨੇ ਪਾਸੇ ਬਹਿ ਕੇ ਚੋਲੋ ਯਾਰ ਬਾਈ, ਹਿੱਲਣ ਵਾਲਾ ਕੰਮ ਹੈ ਨਹੀਂ।
ਤੇ ਭਾਅ ਇਹਦਾ ਕੀ ਆ?
ਭਾ ਵੀਰੇ ਪਚਾਸੀ ਹਜ਼ਾਰ ਮਾਨਦਾਨ ਕਰ ਦਾਂਗੇ।
ਮਾਨਦਾਨ ਕਰ ਦਾਂਗੇ। ਤੇ ਇੱਕ ਆਪਾਂ ਦੇਖੀਏ ਨਾ ਅਫਸਰ ਪਾਲਕ ਬੱਚੀ ਹਨਾ,
ਇਹ ਇੱਕ ਬੱਚੀ ਆ, ਬਾਕੀ ਉਹ ਦੋ ਬੜਾ ਹੋਰ ਆ, ਉਹ ਵੀ ਦਿਖਾ ਦਿੰਦਾ ਕਿਹੜਾ ਬੱਚੀ।
ਇਹਦੀ ਉਮਰ ਕਿੰਨੀ ਕਾ?
ਬਈ ਨੌ ਕੁ ਮਹੀਨੇ ਦੀ ਆ।
ਥਣ ਚਾਰ ਹੀ ਆ ਕਿ ਪੰਜ ਆ?
ਇਹਨੇ ਬਾੜੀਆਂ ਜਿਹੀ ਨਿੱਕੇ ਨਿੱਕੇ ਚੂਚੀਆਂ ਜਿਹੀਆਂ ਚਾਰ ਹੀ ਆ, ਵੱਡੇ ਥਣ ਚਾਰ ਹੀ ਆ।
ਫੋਟੋਆਂ ਹੈਗੀਆਂ ਮਗਰ ਹਨਾ। ਠੀਕ ਆ, ਉਹ ਰਬੜਾ ਚੜ ਜਾਣਗੇ ਉਹਨਾਂ ਦੇ।
ਉਹਦਾ ਨਿੱਕੇ ਨਿੱਕੇ ਚੂਚੀਆਂ ਹੀ ਆ, ਮਾੜੀਆਂ ਮਾੜੀਆਂ ਜਿਹੀਆਂ।
ਸੋ ਦੇਖੋ ਮਾੜੇ ਫੋਟੋਆਂ ਹੈਗੀਆਂ।
ਹਾਂ, ਪਰ ਬੱਚੀ ਊਂ ਜਿੰਦ ਜਾਨ ਵਾਲੀ ਆ, ਪੂਰੀ ਸੋਹਣੀ ਆ।
ਨੌ ਮਹੀਨੇ ਉਮਰ ਆ ਹਨਾ। ਭਾਅ ਇਹਦਾ ਕੀ ਆ?
ਪੰਦਰਾਂ ਹਜ਼ਾਰ ਦੀ ਦਵਾਂਗੇ ਬਾਈ ਜਮਾ ਜੱਸ ਨੂੰ।
ਠੀਕ ਹੈ। ਤੇ ਬੂਥੀ ਬਾਥੀ ਦਿਖਾ ਦੇ ਮੂਹਰੋਂ ਆਪਾਂ, ਦੇਖ ਸਕਦੇ ਫੇਸ ਕੁਆਲਿਟੀ ਚੰਗੀ ਹੈ।
ਹੂੰ ਮੂੰਹ ਦਿਖਾ ਦੇ ਮਹਾਰਾਜ, ਪੂਰੀ ਸੋਹਣੀ ਆ ਬੱਚੀ।
ਠੀਕ ਹੈ। ਤੇ ਅੱਗੇ ਗੱਲ ਕਰਦੇ ਆਪਾਂ ਕਾਲੀ ਬੈੜ ਦੀ ਵੱਡੀ ਦੀ।
ਹੁਣ ਬੱਚਾ ਲੱਗ ਗਿਆ ਦੇਖੋ, ਲਾਲ ਹੋ ਗਈ ਲੇਵੇ ਦੀ।
ਹੁਣ ਚਵਾਈ ਕਰਨੀ ਹੈ ਹਨਾ ਇਹਦੀ,
ਹਾਂ, ਹੁਣ ਚਵਾਈ ਕਰਾਂਗੇ ਯਾਰ ਬਾਈ, ਦੂਜੇ ਘਰੇ ਪਤਾ ਲੱਗੂ ਵੀ ਗਾਂ ਲਿਆਂਦੀ ਆ ਚੋਣ ਦੇ।
ਜਾਇਜ਼ ਗੱਲ ਆ। ਤੇ ਨਾਲ ਫਿਰ ਵੱਡੀ ਬੈੜ ਦੇਖੀ ਨੇ ਖੜੀ, ਕੈ ਮਹੀਨੇ ਦੀ?
ਇਹ ਤੋਕੜ ਗੱਭਣਾ ਜੀ, ਪੰਜ ਮਹੀਨੇ ਦੀ ਗੱਭਣਾ ਬਾਈ। ਇੱਧਰ ਹੋ ਕੇ ਮਾੜੀ ਜੀ ਹਾਈਟ ਦਿਖਾ ਦਿਓ ਇਹਦੀ ਤੁਸੀਂ।
ਤੇ ਦੁੱਧ
ਦੁੱਧ ਸੱਤ ਕਿਲੋ ਜੀ, ਦਸ ਕਿਲੋ ਸੀ ਜਿੱਦੇ ਲਿਆਂਦੀ ਆ, ਪਰ ਥੋੜਾ ਜਿਹਾ ਘਟ ਗਈ ਆਪਣੇ ਕੋਲੇ ਆ ਕੇ, ਕਿਉਂਕਿ ਗਾਮਾਂ ਬਾਹਲੀਆਂ ਸੀ ਬੰਦੇ ਕੋਲੇ, ਕਿਰਾ ਆ ਕੇ ਰੰਭੀ ਜੇ ਗਈ ਹੈ।
ਸੱਤ ਕਿਲੋ, ਸਾਢੇ ਤਿੰਨ ਕਿਲੋ ਡੰਗ,
ਇੱਕ ਬਣਦਾ ਨੌ ਮਾੜੇ ਜੇ।
ਸੱਤ ਕਿਲੋ, ਸੱਤ ਕਿਲੋ ਦੁੱਧ ਆ,
ਸੱਤ ਕਿਲੋ ਦੁੱਧ ਆ, ਚਵਾਈ ਸਿਰਾ, ਥਣਾ ਦੀ ਗਾਰੰਟੀ ਆ ਘੱਟ ਵੱਧ ਦੀ। ਗੱਭਣ ਆਪਦੀ ਚੈੱਕ ਕਰਾ ਲਿਓ, ਚੋਲੋ ਆਪਦੀ ਜਿਵੇਂ ਮਰਜ਼ੀ ਤਸੱਲੀ ਕਰ ਲਿਓ, ਪਰ ਥਣਾ 'ਚ ਕੋਈ ਫਾਲਟ ਹੈ ਨਹੀਂ ਇਹਦੇ ਇੱਕ ਪੈਸੇ ਦਾ ਵੀ।
ਸਾਢੇ ਤਿੰਨ ਮਹੀਨੇ ਤੋਂ ਉੱਪਰ ਦੀ ਗੱਭਣਾ, ਪੰਜ ਮਹੀਨਿਆਂ ਦੀ।
ਪੰਜ ਦੀ ਹੈ ਜੀ, ਪੰਜ ਤੋਂ ਦੋ ਚਾਰ ਦਿਨ ਘੱਟ ਸਕਦੇ ਆ, ਇਹ ਨਹੀਂ ਵੀ ਇਹ ਚਾਰ ਤੋਂ ਥੱਲੇ ਆਜੂ ਜਾਂ ਸਾਢੇ ਚਾਰ ਦੀ ਹੋਊ।
ਬਸ ਆਪ ਚੈੱਕ ਕਰਾ ਕੇ ਲੈ ਜੇ।
ਬਸ ਚੈੱਕ ਕਰਾ ਕੇ ਲੈ ਜਾਓ, ਘੁਲੀ ਵੀ ਆ, ਪੰਜ ਮਹੀਨੇ ਦੀ ਗੱਭਣ ਤਾਂ ਉਹੀ ਦੱਸੀ ਜਾਂਦੀ ਆ, ਐਡੀ ਵਹਿੜ ਆ ਯਾਰ ਬਾਈ।
ਠੀਕ ਹੈ। ਤੇ ਨੌ ਲਾਉਣ ਵਾਲੇ ਹਨਾ ਇਹਦੇ।
ਨੌ ਹਾਂ ਦਾ ਬੜਾ ਬੁਰਾ ਹਾਲ ਆ, ਤਿੰਨ ਦਿਨ ਹੋ ਗਏ ਫੋਨ ਕਰਦੇ ਨੂੰ, ਉਹ ਆ ਨਹੀਂ ਰਿਹਾ ਬੰਦਾ, ਕੱਲ ਨੂੰ ਕੋਈ ਹੋਰ ਸੱਦਣਾ ਗਾ।
ਤੇ ਭਾਅ ਇਹਦਾ ਕੀ ਆ?
ਭਾ ਬਸ ਪੰਤਾਲੀ ਹਜ਼ਾਰ ਦੀ ਦੇ ਦਾਂਗੇ ਬਾਈ, ਪਾਲਣ ਵਾਲੇ ਨੂੰ ਕੋਈ ਮਾੜੀ ਨਹੀਂ, ਦੁੱਗਣੇ ਰੁਪਈਆਂ ਵਾਲਾ ਕੰਮ ਆ।
ਛੋਟ ਸੱਪਾ ਕਰਦਾ। ਸੋ ਵੱਡੀ ਵੱਡੀ ਬਹੁਤ ਹਾਂ,
ਐਡੀ ਵਹਿੜ ਕੌਣ ਦਿੰਦਾ ਯਾਰ, ਮੈਂ ਦੇਖਦੇ ਆ ਵੀਡੀਓ, ਪੈਂਹਠ ਪੈਂਹਠ ਹਜ਼ਾਰ ਲੋਕ ਤੋਕੜ ਗੱਭਣਾ ਦਾ ਬਾਈ ਮੰਗੀ ਜਾਂਦੇ ਆ, ਪੈਂਹਠ ਪੈਂਹਠ ਮੰਗਦੇ ਆ।
ਜਾਇਜ਼ ਗੱਲ ਆ ਜੀ। ਤੇ ਨਾਲ ਇੱਕ ਜਾਨਵਰ ਬੈਠਾ ਜਿਹੜਾ,
ਇਹ ਵੀ ਬਾਈ ਹੈਗੀ ਆ।
ਠੀਕ ਹੈ।
ਬਾਕੀ ਮੂੰਹ ਸਿਰ ਵੀ ਦਿਖਾ ਦੇ ਬਾਈ ਇਹਦਾ ਮੜਾ ਜਿਹਾ ਢਿੱਲੋਂ ਤੋਕੜ ਗੱਭਣ ਦਾ।
ਸੋ ਦੇਖੋ ਮੂੰਹ ਮੱਥਾ ਚੰਗਾ, ਜਿੰਦ ਜਾਨ ਪਲੀ ਪੁਲੀ ਬਹੁਤ ਆ ਹਨਾ।
ਪੂਰੀ ਬੱਛੂਈ ਆ, ਪਹਿਲਾ ਸੂਆ ਹੀ ਸੂਈ ਵੀ ਆ, ਬਾਕੀ ਇਹ ਵੀ ਗਾਰੰਟੀ ਹੋਊ।
ਦੂਜੇ ਲਈ ਗੱਭਣ ਆ ਗਿਆ ਹਨਾ।
ਹਾਂ, ਦੂਜੇ ਵਾਸਤੇ ਗੱਭਣਾ ਤੁਸੀਂ ਥਾਣਾ ਆਰਡਰ ਕੁਆਲਿਟੀ ਮੂਹਰੋਂ ਦਿਖਾ ਦਿਓ ਕਿੰਨਾ ਟੌਪ ਦਾ, ਜਮਾ ਨਾਰਮਲ ਰੇਟ ਆ ਪੰਤਾਲੀ ਹਜ਼ਾਰ।
ਠੀਕ ਹੈ। ਤੇ ਆਹ ਤਾਜੀ ਸੂਈ ਵੀ ਹਨਾ,
ਇਹ ਮੈਂ ਨੂੰ ਅੱਜ ਤੀਜਾ ਦੇਣਾ।
ਇਹਦਾ ਬੱਚਾ ਕੀ ਆ?
ਇਹਦੇ ਮਗਰ ਬੱਚਾ ਜੀ,
ਤੇ ਸੂਆ ਕਿਹੜਾ ਸੂਈ ਆ ਵੀਰ?
ਇਹ ਸੂਈ ਆ ਜੀ, ਦੂਜਾ ਕਹਿ ਲਓ ਤੀਜਾ ਕਹਿ ਲਓ, ਯਾਨੀ ਇੰਨਾ ਕੁ ਸੂਆ ਹੋਊਗਾ ਦੂਜਾ ਤੀਜਾ।
ਠੀਕ ਹੈ।
ਹਾਂ, ਸੋਲਾਂ ਕਿਲੋ ਰੈਡੀ ਹੈ ਜੀ ਕੰਡੇ ਵਾਲਾ।
ਦੁੱਧ ਕਿੰਨਾ ਇਸ ਵਕਤ? ਭਾਅ ਇਹਦਾ ਕੀ ਹੈ?
ਭਾਅ ਜੀ ਇਹ ਪੈਂਹਠ ਹਜ਼ਾਰ ਦੀ ਦੇਣੀ ਆ, ਰੇਟ ਇਹਦਾ ਸਤਾਹਠ ਹਜ਼ਾਰ, ਪਰ ਦੇਵਾਂਗੇ ਪੈਂਹਠ ਦੀ ਬਸ ਲਾਸਟ, ਬਸ ਛੋੜ ਵਾਲਾ ਕੰਮ ਹੀ ਹੈ ਜੀ, ਕਿਉਂਕਿ ਹੁਣ ਐਵੇਂ ਪਝੱਤਰ ਮੰਗ ਲਾ ਜਿੰਨੇ ਦੀ ਚੀਜ਼ ਆ ਹਨਾ, ਉਹੋ ਜਿਹਾ ਮੁੱਲ।
ਛੋੜ ਹੀ ਕਰਾਂਗੇ ਵਿੱਚੋਂ, ਤੋਰ ਦੀ ਮਾੜਾ ਜਿਹਾ ਫਿਰ ਇਹਨੂੰ। ਜਿਵੇਂ ਕਹਿੰਦੇ ਗਾਰੇ ਵਾਲੀ ਕੰਧ ਤਾਂ ਢਹਿ ਜਾਂਦੇ, ਸੀਮੈਂਟ ਵਾਲੀ ਢਹਿੰਦੀ ਨਹੀਂ ਹੁੰਦੀ।
ਪਰ ਐਵੇਂ ਮੱਥਾ ਫੋਨ ਤੇ ਬਾਹਲਾ ਵੱਜਦਾ ਬਾਈ ਯਾਰ।
ਠੀਕ ਹੈ। ਸੋ ਥਣ ਲੇਵਾ ਸਾਫ ਸੁਥਰਾ, ਕੀਮਤ ਪਝੱਤਰ ਦੇਵਾਂਗੇ ਪੈਂਹਠ ਦੀ ਹਨਾ।
ਸਤਾਹਠ ਨੂੰ ਦੇਵਾਂਗੇ ਪੈਂਹਠ ਦੀ।
ਦੁੱਧ ਇਸ ਵਕਤ ਸੋਲਾਂ ਰਹਿ ਰਹੀ ਹੈ,
ਬਾਕੀ ਸੋਲਾਂ ਕਿਲੋ ਬੌਲਾ ਬਾਈ, ਤੀਜਾ ਦੇਣਾ ਤੇ ਪਿੱਠ ਪੁੜੇ ਦੀ ਚੌੜੀ ਚੰਤ ਬਹੁਤ ਆ ਮੌਜ ਨਾਲ।
ਨੰਗ ਜੋ ਵੀਹ ਤੋਂ ਪਾਰ। ਸੋ ਵੀਹ ਤੋਂ ਪਾਰ ਵੀਰ ਕਹਿੰਦਾ ਦੁੱਧ ਦੇ ਦੂਗੀ। ਬੱਚਾ ਇਹਦੇ ਪਿੱਛੇ ਬੱਚਾ ਹੈਗਾ, ਦੇਖੋ ਨਾੜੂਆ ਨਾਲ ਆ ਜਮਾ। ਤੇ ਥਣ ਲੇਵੇ ਸਾਫ ਸੁਥਰੇ, ਧਾਰਾ।
ਚਵਾਈ ਬਹੁਤ ਟੌਪ ਆ, ਪੂਰੀ ਸਿਰਾ ਚਵਾਈ ਹੈ।
ਸੋ ਵੀਰੋ, ਥਣ ਹਵਾਨਾ ਨੇੜੇ ਤੋਂ ਇੱਕ ਵਾਰ ਫੇਰ ਦੇਖ ਸਕਦੇ ਹੋ। ਪਚਾਨਵੇਂ ਨੌਂ ਦੋ ਦੋ ਚੁਹੱਤਰ ਪੰਜ ਇਕਹੱਤਰ ਵੀ ਦਾ ਨੰਬਰ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।